ਮੋੜ ਲੈ ਭਰਾ। ਲਓ ਜੀ, ਦੇਖ ਸਕਦੇ ਹੋ। ਮਾੜਾ ਜਿਹਾ ਨਾ ਇੱਥੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਮੱਝ ਸੂਣ ਵਾਲੀ ਵਿਕਾਊ ਆ ਜੀ। ਠੀਕ ਹੈ ਜੀ, ਜ਼ਿਮੀਂਦਾਰ ਭਰਾ, ਘਰੇਲੂ ਮੱਝ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਠੀਕ ਹੈ ਜੀ, ਪਹਿਲਾ ਨੰਬਰ ਬਾਈ ਦਾ ਹੀ ਹੋਊਗਾ। ਠੀਕ ਹੈ ਜੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ?
ਨਾਮ ਹਾਕਮ ਸਿੰਘ।
ਪਿੰਡ?
ਬਖਤਗੜ੍ਹ।
ਜ਼ਿਲ੍ਹਾ?
ਬਰਨਾਲਾ ਜੀ।
ਹਾਂ, ਮੱਝ ਦੀ ਜਾਣਕਾਰੀ ਦਿਓ, ਕਿੰਨੇ ਕੁ ਦਿਨ ਰਹਿੰਦੇ ਸੂਣ ਦੀ?
ਇਹ ਮੱਝ ਦਾ ਪੰਜ ਸੱਤ ਦਿਨ ਰਹਿੰਦੇ ਆ ਸੂਣ ਚ।
ਪਿਛਲੇ ਸੂਏ ਦੁੱਧ ਬਾਈ ਕਿੰਨਾ ਸੀ?
ਦੁੱਧ ਪਿਛਲੇ ਸੂਏ ਬਾਰਾਂ ਤੋਂ ਤੇਰਾਂ ਲੀਟਰ ਤੱਕ ਚੋਇਆ ਜੀ।
ਠੀਕ ਆ, ਰੇਟ ਰੂਟ ਭਰਾ ਦਾ ਜਾਇਜ਼ ਆ?
ਰੇਟ ਸਵਾ ਲੱਖ ਰੁਪਏ ਮੰਗ।
ਠੀਕ ਆ ਜੀ, ਤੋਰ ਕੇ ਦਿਖਾ ਦਿਓ। ਲੋ ਭਰਾ ਚੈੱਕ ਕਰ ਸਕਦੇ ਹੋ, ਘਰੇਲੂ ਮੱਝ ਆ ਤੇ ਚੈੱਕ ਕਰ ਸਕਦੇ ਹੋ ਭਰਾ, ਬਾਰਾਂ ਤੇਰਾਂ ਲੀਟਰ ਦੁੱਧ ਦੱਸ ਰਿਹਾ ਪਿਛਲੇ ਸੂਏ, ਠੀਕ ਹੈ ਨਾ। ਲੋ ਜੀ, ਲੈ ਚਲੋ ਭਰਾ, ਲੰਮੀ ਲੈ ਚਲੋ। ਲੋ ਜੀ, ਚੰਗੀ ਪਲੀ ਪਲੋਸੀ ਆ, ਘਰੇਲੂ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਲੋ ਜੀ, ਮੋੜ ਲੈ ਭਰਾ। ਲੋ ਜੀ, ਦੇਖ ਸਕਦੇ ਹੋ। ਮਾੜਾ ਜਿਹਾ ਨਾ ਇੱਥੇ ਰੋਕ ਲਿਆ, ਪੱਲੇ ਬਾਅਦ ਦਿਖਾ ਦਾਂਗੇ ਦੋਨੇ ਛੱਡਣਾ, ਠੀਕ ਹੈ। ਬਸ ਬਾਹਰ ਰੋਕ ਲੈ ਇੱਥੇ, ਮੈਂ ਡਰੂਗੀ ਮਾੜਾ ਮੋਟਾ ਮੈਂ ਨਾ। ਚੈੱਕ ਕਰ ਸਕਦਾ ਜੀ ਸਾਈਡ ਭਰਾ। ਠੀਕ ਹੈ ਜੀ, ਥਣ ਇਹ ਲੱਗੀ ਪਿਛਲੀ ਸਾਈਡ। ਲਓ ਜੀ, ਇਧਰਲੀ ਸਾਈਡ। ਠੀਕ ਹੈ ਜੀ, ਲੈ ਚਲੋ ਭਰਾ। ਲਓ ਜੀ, ਤੋਰਾ ਤੋਰਾ ਤੁਹਾਡੇ ਸਾਹਮਣੇ ਆ, ਕਰਮਾਂ ਵਾਲੀ। ਠੀਕ ਹੈ ਜੀ, ਲਓ ਜੀ। ਕੋਈ ਵਪਾਰ ਦਾ ਕੰਮ ਨਹੀਂ ਬਾਈਆਂ ਦਾ, ਘਰੇਲੂ ਮੱਝ ਆ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਬਾਈ ਜੀ ਨੇ ਰੇਟ ਆਪਾਂ ਨੂੰ ਦੱਸਤਾ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ ਜੀ। ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ, ਪਿੰਡ ਬਖਤਗੜ੍ਹ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye.